ਇਹਨਾ ਪ੍ਰੋਗਰਾਮ ਸਰਪਾਤੀ ਲਈ ਮਾਰਵਾੜੀ ਲਖਸ਼ੰਧਾੜ ਮੇਲੇ ਹਾਲ ਸਾਰ ਸਾ ਗੋਲੋ ਜੀ ਆਵਾਜ਼ ਆਪੀ ਜੀ ਦਾਤ ਸਾਹਿਬ ਜੱਤੇ ਸਾਹਿਬ ਅਜੀਤ ਸਿੰਘ ਜੀ ਸਹਿਬ ਸਿੰਘ ਜੀ ਸਾਹਿਬ ਆਪਾ ਬੱਲੇ ਸਿੰਘ ਜੀ ਜੱਤੇ ਸਿੰਘ ਜੀ ਪੰਜਾਬ ਪਿਆਰਿਆ ਸਿੰਘਾ ਚਾਲੀਆ ਮੋਕੇਆ ਸਿੰਘਾ ਹਾਜੀਆਂ ਜੱਗੀਆਂ ਤੱਪੀਆਂ ਲਿੰਗ ਸਿੰਘਾ ਭਜਨ ਸਿੰਘ ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ ਵੰਡ ਕੇ ਹੀ ਛੇਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਲੰਗ ਛੀਤਾ ਚਰਖੜੀਆਂ ਜੜੇ ਬੰਦ ਬੰਦ ਘਟਵਾਏ ਕੋਕਰੇ ਲੋਹਾਂ ਦੇ ਆਰਿਆਂ ਦੇ ਨਾਲ ਦਲ ਚਰਾਏ ਸਿੱਖੀ ਸਦਗ ਨਿਹਾਲਿਆ ਸਿੱਖੀ ਕੇ ਸਾਰ ਸਵਾਸਾ ਨਾਮ ਲੈ ਭਾਈ ਆਪ ਜੀ ਦਾ ਬਾਣਾ ਸਾਬ ਜੀ ਮੰਨਿਆ ਤਿੰਨ ਸਰਬੱਤ ਸ਼ਿਦਾ ਸਿੰਘਾਂ ਸਿੰਘਨੀ ਆਪ ਢੰਗੀਆਂ ਯੋਧਿਆ ਬਹਾਦਰਾ ਸਤਿਕਾਰ ਮਹਾਂਪੁਰਖਾਂ ਸਰਬੱਤ ਸ਼ਿਦਾ ਸਿੰਘਾਂ ਦੀ ਬਰਕਰਾਰ ਕਮਾਈ ਦਾ ਧਿਆਨ ਕਰੋ ਖਾਲਸਾ ਸਾਹਿਬ ਬੋਲੋ ਜੈ ਬਾਤ ਵਰਦਵਾਰਿਓ ਤੀਰਤੋ ਤਾਮੋ ਗੁਰੂ ਦੇ ਰਿਸ਼ਾਣੋ ਸਤੋ ਆਸਰੀ ਜਨ ਕਹੋ ਸਤੋ ਲੈ ਕ ਸਤਖੰਸਰੀ ਵਜੂਸਾ ਬਾਤਾਂ ਸਹਿ ਤੇਵਾ ਜੀ ਲੋ ਲੰਗਰ ਦੇਤੇਗਾ ਸੱਜ ਖਾਡਾ ਜੂਰ ਸਾਹਿਬੀ ਦੇ ਪਾਵਨ ਦਰਸ਼ਨ ਜਾਰ ਮਿਲੇ ਖਾਲਸਾ ਸਾਹਿਬ ਬੱਲੋ ਜੀ ਵਾਲੇ ਗੁਰਾਰੇ ਧਾਮ ਚਾਰੇ ਦਰਤ ਪੰਨਾ ਤਖਤ ਸਿਹਾਉਨੇ ਪੰਥਾ ਕਾਲੀ ਢੋਡਾ ਦਵ ਪੰਨਾ ਤਖਤ ਦੀ ਪੰਦਰ ਕਮਾਈ ਦਾ ਧਿਆਨ ਕਰ ਬੱਲੋ ਜੀ ਵਾਲੇ ਜੈਕਾਰੋਂ ਸਿੰਘਾਂ ਬਿਆਨ ਨੂੰ ਬਖਸ਼ੋ ਦਰੋਂ ਨਾਮਦਾਨ ਵਿਵੇਕਦਾਨ ਰਹਿਦਾਨ ਰੋਸਾਦਾਨ ਸਿੰਘਦਾਨ ਉਸਾਹੋਦਾਨ ਗੁਰਮਤਦਾਨ ਗੁਰਮਾਣੀ ਵਿਦਿਆ ਸ਼ਾਸਤਰ ਵਿਦਿਆ ਸੰਤੋਖਦਾਨ ਦੇਹ ਰੋਗਦਾਨ ਦਾਦਾਨ ਸੇਦਾਨ ਨਾਮਦਾਨ ਸ੍ਰੀ ਅਮਰਤ ਸੱਜ ਸਾਹਿਬ ਜੀ ਦੇ ਦਰਸ਼ਨਿਸ਼ ਨਾਲ ਚੌਂਕੀਆਂ ਢੰਡੇ ਬੰਗੇ ਜੁਗੋ ਜੁਗਤ ਨਲ ਰ ਧਰਮ ਕਾ ਜੈ ਜੈਕਾਰੋਂ ਮੇਕਾਲ ਸਾਹਿਬ ਹੱਲਾ ਜੀ ਜੈਕਾਰਾ ਅਰਕਮਾ ਸਰਵਤ ਖਾਲਸਾ ਜੀ ਜੀ ਅਨਾਸ ਹੈ ਜੀ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਿਤੇ ਆਵੇ ਜਿਤੇ ਆਵਣ ਕਾ ਸਦਕਾ ਸਰਬ ਸੁਭਾ ਹੋਵੇ ਜਾ ਜਾ ਖਾਲਸਾ ਜੀ ਸਾਹਿਬ ਤਾ ਤਾਰ ਸਿਹਾਰਾ ਰਹਿਤਾ ਏਗਾ ਦੇਹ ਭਤੇ ਮਿਰਦਗੀ ਮਾਜ ਰਹਿ ਪੰਤ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਕਾ ਸਾਹਿਬ ਜੀ ਦਾ ਮੰਨੀਵਾ ਮਤੂ ਜੀ ਮਰਦਾ ਦਾ ਰਖ ਆਪ ਕਾਲ ਪ੍ਰਭੁ ਵਾਜੂ ਸਰੋਗ ਮਹਲਾ ਦੁਜਾ ਆਪੇ ਜਾਣੇ ਕਰੀਆ ਆਪੇ ਜਾਣੇ ਰਾਸ ਕਿਸੇ ਅਗਨਾਲ ਕਾ ਖਲੇ ਕੀਤੀ ਅਰਦਾਸ ਸਭ ਸ੍ਰੀ ਆਕਾਲ ਪ੍ਰਭ ਜੀ ਕਾ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਜਿਮਾਰਿਆ ਦੀ ਮਾਨ ਸਤਗੁਰੂ ਅਨਤਾਰਿਆ ਦੀ ਤਾਲੇ ਉਟਿਆਂ ਦੀ ਓਟ ਨੇ ਆਸਰਾ ਦੀ ਆਸਰੀ ਕਹਤਨ ਧੰਨ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਗੁਰੂ ਸਾਹਿਬਾ ਸਦੇਵਾ ਜੀ ਅੰਤਜਾਮੀ ਮਹਾਰਾਸ਼ੀ ਮੀਤੋ ਸਿੰਘੋ ਆਪ ਜੀ ਦੇ ਪਾਵਨ ਚਰਨ ਕਮਲਾ ਵੇਖੇ ਐਸ ਵੇਲੇ ਅਰਦਾਸ ਬੇਨਤੀ ਹੈ ਸਤਗੁਰ ਜੀ ਆਪ ਜੀ ਦਾ ਹੁਕਮ ਹੈ ਧੀਰ ਰਖੋੜ ਦਲੀਸ ਸੇਰਾ ਪਰ ਪਰ ਪਿਆ ਪਿਆਰ ਏਕ ਬਹੱਦਰ ਸੇ ਕਰਿਆ ਕਰੀ ਨਾ ਬਿਨ ਹੋ ਵਾਲ ਏਕ ਬਹੱਦਰ ਕੀ ਗਲਤ ਭਇਓ ਜਗਤ ਕੋ ਸੋਨਾ ਜੈ ਭਯਾ ਜੈ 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 ਸਰੂਪ ਰੋ ਜੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਸ਼ਹੀਦਾਂ ਦੇ ਮਹਾਰਾਜ ਸ਼ਹੀਦ ਜੀ ਸਾਭੀਆਂ ਨੂੰ ਮੁੱਖ ਰੱਬ ਦੀਆਂ ਵਧਾਈਆਂ ਹੋਈਆਂ ਆਪ ਜੀ ਦੇ ਮਹਾਰਾਜ ਸਾਜਣ ਵਜਿਆ ਸ਼ਰਮਣੀ ਪੰਥਾ ਕਾਲੀ ਬੁੱਢਾ ਦਲ ਪੰਜਵਾ ਕਾਰਸ ਦੇ ਜੱਥੇਦਾਰ ਜਰਨਲ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਆਕਾਲੀ 96 ਕਰੋੜੀ ਮੁਖੀ ਬੁੱਢਾ ਦਲ ਜਨਰਲ ਅਦੇ ਦੇ ਪਾਸ਼ਾਹ ਜੀ ਆਪ ਜੀ ਦੇ ਮਹਾਰਾਜ ਕਰੋ ਕਰੋ ਸਤਿਕਾਰ ਜੋਗ ਗੁਰੂ ਦਰਵਾਰ ਨਾਲ ਸਰੇ ਗੁਲਾਬ ਚਦਕਦਾਰੀਆ ਜੀ ਅਦੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਵੱਲੋਂ ਅਦੇ ਸਮੋ ਸਰਦਾਰ ਵੱਲੋਂ ਅੱਜ ਮਿਲ ਕੇ ਜੀ ਪਾਸ਼ਾ ਦਿਓ ਆਪ ਜੀ ਦੇ ਗੁਰੂ ਤੇਗ ਬਹਾਦਰ ਜੀ ਦੇ ਸੇਵੀ ਸਦਾ ਬਲੀ ਨੂੰ ਮੋਖ ਲੱਗਦਿਆ ਹੋਇਆ 350 ਸਾਲਾਂ ਦੀ ਦੀਸਤਾਬੀ ਨੂੰ ਮੋਕਾ ਕੇ ਟਰਕੀ ਬਾਣੀ ਆਈ ਤੇ ਸਗਲੇ ਚਿੰਤਾ ਮਟਾਈ ਜੀ ਦੇ ਬੁੱਢਾ ਦਲ ਦੇ ਪਾਵਨ ਅਸਥਾਨ ਗੁਰੂ ਕਾ ਬਾਗ ਵੇਖੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਹਾਰਾਜ ਜੀ ਰੋ ਸਿੱਧੀ ਇਸ ਪਾਵਨ ਦੀਆਂ ਮਨਾਉਂਦੇ ਰਹਾ ਹੋਇਆ ਟਰਕੀ ਬਾਣੀ ਆਈ ਤੇ ਸਗਲੀ ਚਿੰਤਾ ਮਟਾਈ ਜੀ ਦੇ ਸ੍ਰੀ ਆਖੰਡ ਪਾਤਸ਼ਾਹ ਸਮੇਂ ਜਪਜੀ ਸਾਹਿਬ ਜੀ ਦੇ ਅਸਵੇਲੇ ਪ੍ਰਾਰambh ਹੋ ਰਹੇ ਹਨ ਸਤਿਗੁਰੂ ਜੀ ਕਿਰਪਾ ਕਰੋ ਆਪ ਜੀ ਦੱਸੀ ਹੋਈ ਪੁਰ ਮਰਜ਼ਾ ਦਾ ਅਨਸਾਰ ਸ਼ਬਦ ਕੀਰਤਨ ਦੇ ਜਾਪ ਹੋਏ ਨਾ ਸਭੇ ਜਾਪ ਹੋਏ ਤੇ ਬਾਦਸ਼ਾਹੀਓ ਗਰੰਤੀ ਸੰਗਤੋਂ ਸੁੱਧ ਪਰਵਾਹੀ ਪੜ੍ਹਨ ਦਾ ਵੱਲ ਬਖਸ਼ਿਸ਼ ਕਰਨਾ ਜਾਵੀਆਂ ਸਿੰਘਾਂ ਨੂੰ ਜਾਪ ਕਰਨ ਦਾ ਵੱਲ ਬਖਸ਼ਿਸ਼ ਕਰਨਾ ਸੇਵਾਦਾਰਾਂ ਨੂੰ ਸੇਵਾਵਾਂ ਕਰਨ ਦੇ ਵੱਲ ਬਖਸ਼ਿਸ਼ ਕਰਨਾ ਹੈ ਬਾਬਾ ਘੋਟਾ ਦਾਦੇ ਜਰਨੈਲ ਬਾਬਾਜੀ ਬਾਹਰ ਕਾ ਬਾਬਾ ਬਲਬੀ ਸਿੰਘ ਜੀ ਅਕਾਲੀ ਸ਼ਲਮੇ ਕਰੋੜੀ ਮੁਖੀ ਵੱਡਾ ਦਲ ਇਹਨਾਂ ਦੇ ਸਿੱਖ ਮੇਲਾ ਆਸਰਾ ਰੱਖ ਕੇ ਆਦੇ ਜੇ ਪਾਸ਼ਾ ਗੁਰੂ ਅਰਜਨ ਸਾਹਿਬ ਸਰਦਾਰ ਜੀ ਗੁਰਰਾਜ ਜਰਦੀ ਘਟਾਰੀਆ ਜੀ ਅਤੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਤੇ ਮੇਰੇ ਦਤ ਰਾਕੇ ਸਤਾਭਰੀਆਂ ਦੇ ਕਾਰਜ ਵਿੱਚ ਵਿਕਤਾ ਸਹਾਇਤਾ ਆਪ ਜੀ ਨੇ ਸਮੂਹ ਕਰਵਾ ਲੈਣੇ ਚੜ੍ਹਦੀਆਂ ਕਲਾ ਬਖਸ਼ਣ ਕਰਨੀਆਂ ਸਿਰ ਤੇ ਮਿਹਰ ਦਾ ਹੱਥ ਰੱਖ ਲਾ ਕੇ ਪਾਤਸ਼ਾਹ ਜੀਓ ਇਸ ਵੇਲੇ ਆਪ ਜੀ ਦੇ ਪਾਵਨ ਹਜ਼ੂਰੀ ਦੇ ਅੰਦਰ ਅਮਰਤਮਈ ਕਲਾ ਪ੍ਰਸ਼ਾਦੀ ਦੇਗ ਸਜ ਕਰ ਤਿਆਰ ਕਰ ਤਿਆਰ ਹੈ ਸਤੇ ਪਾਸ਼ਾ ਜੀ ਦੇ ਖਿਆਲੇ ਭਰਪੂਰ ਕਰਨੇ ਕਾਲ ਮੰਡਪ ਉਦੋਂ ਕਰਨਾ ਐਸ ਵੇਲੇ ਜੋ ਵੀ ਸੰਗਤ ਤੁਹਾਡੇ ਭਾਈ ਅਦਰ ਜੇ ਬਾਦਸ਼ਾਹ ਸਮੂਹ ਸਹਿਬਾਨ ਆਦਿ ਦੇ ਮਹਾਰਾਜ ਬਾਦਰ ਦਰਬਾਰ ਦੇ ਹਾਜ਼ਰ ਪਾਣੇ ਆਨਾਂ ਸਾਡੀਆਂ ਹਾਜ਼ਰੀਆਂ ਸੇਵਾਵਾਂ ਪੇਟਾਵਾ ਸਤਿਗੁਰ ਦਰ ਪ੍ਰਵਾਹ ਕਰਨੀਆਂ ਸਰਬੱਤ ਦੇ ਕਾਜ ਰਾਸ ਕਰਨੇ ਸਰਬੱਤ ਨੂੰ ਦਰੋਂ ਸਰਹਿਸ਼ੁਨਾ ਬਸਣ ਕਰੋ ਅੱਜ ਬਿਲੇ ਪਾਵਨ ਲਾਹਰ ਗਾਇਓ ਕਮ ਨਾਮੇ ਬਸਦੇ ਅਦਿਕੇ ਪਾਸ਼ਾ ਪਾਵਨ ਸ੍ਰੀ ਅਖੰਡ ਪਾਸਾ ਦੇ ਅਰਮਦਾ ਕਰੰਦੀ ਅਰਦਾਸ ਪਾਵਨ ਪ੍ਰਭ ਸਾਧਿ ਦੇ ਦੇਖ ਹਾਜ਼ਰਾਨ ਸਾਹਿਬ ਜੀ ਦੇ ਆਰ ਜੀ ਕੀ ਅਰਦਾਸ ਰਹਾ ਪ੍ਰਸ਼ਾਦ ਜੀ ਦੇ ਹਾਜ਼ਰ ਆਪ ਜੀ ਨੂੰ ਪ੍ਰਭ ਪ੍ਰਸ਼ਾਦ ਜੀ ਦਾ ਭੋਗ ਲਗੇ ਰਸਮੀ ਲੈਕ ਹੋਏ ਕਲਾ ਆਪ ਜੀ ਦੀ ਵਰਤੇ ਮੇਰੇ ਉਹ ਕੋ ਲਗੇ ਗੁਰੂ ਨਾਨਕ ਨਾਮ ਗੰਗੀ ਨਾਮ ਜੇ ਬਾਰੇ ਸਰਬੰਤ ਭਗਵਾਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਕੱਲ ਦੇ ਕਾਲ ਆ ਬਣਾਏ ਫਤੇ ਮਾਵੇ ਨਿਹਾਰੋ ਜਾਵੇ ਦੇ ਮਨੂ ਭਾਵੇ ਵਾਹਿਗੁਰੂ ਜੀ ਕਾ ਕਾਰ ਕਰਦਾ ਵਿੱਚ ਆਵੇ ਸਤਿਗੁਰੂ ਤੇ ਕਹਾ ਦਰਸਾ ਜੀ ਦੇ ਮਨੂ ਭਾਵੇ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਬਾਤ ਦੀ ਪਾ ਕਾ ਚਾਮਾ ਜੀ ਸੁਰਤ ਜੀਓ ਤੇ ਇੱਕ ਮਹਾਂਦਰ ਕੇ ਚਲਤ ਆਪੋ ਜੀ ਆਪ ਕੋ ਭਾਇਓ ਜਾ ਜਾ ਸਤ ਨਾਮ ਵਾਹਿਗੁਰੂ ਸਤ ਨਿਵਾੜ ਕੋ ਸਾਹਿਬ ਦੀਓ ਅਗੇ ਲੋ ਅਗੇ ਅਗੇ ਲੋ ਉਧਰ ਤੋਂ ਮਨ ਦੇ ਕੌਣ ਤੁਮਸ ਤੈ ਲੈ ਲੀ ਪਰਦਾਰਾ ਨਿੰਦਿਆ ਰਸ ਵਿੱਚ ਹੋ No, <laughs> no, Katana na pati na bhato ko kath kath ਯਾ ਵੇ ਕੱਪੜਾ ਨਦਰੀ ਤੋਂ ਕੁਦਵਾਰ ਨਾ ਲਿਖੀ ਬਹਿ ਜਾਣੀ ਐ ਸਭ ਆਪੇ ਸਚਿਆਰ ਆਪਿਆਂ ਨਾ ਜਾਏ ਕੀ ਤਾ ਨਾ ਹੋਏ ਆਪੇ ਆਪਨ सत राम गुरु सत नाम सत नाम सत satu. ਤੇਗ ਬਾਦ ਸਭ ਜਾਣਿਆ ਹੈ ਜਿਹੜਾ ਅੱਜ ਸ਼ਬਦ ਸੁਣਦੇ ਆਇਆ ਤੇਗ ਬਾਦ ਸੁਣੀਏ ਘਰੋਂ ਨਹੀਂ ਜਾਵੇ ਦਾਏ ਸਭ ਥਾਈਂ ਦੇ ਸਹਾਰੇ ਇਹ ਸ਼ਬਦ ਦਾ ਮਤਲਬ ਹੈ ਜਿਹੜੇ ਵੀ ਤੇਗ ਬਾਦ ਨੂੰ ਸਿਮਰਦੇ ਨੇ ਉਹਨਾਂ ਨੂੰ ਪਿਆਰ ਕਰਦੇ ਨੇ ਉਹਨਾਂ ਦੇ ਘਰੇ ਜਿੱਤੇ ਖੁਸ਼ੀਆਂ ਨੇ ਉਹ ਧਾ ਕਰਕੇ ਆ ਜਾਂਦੀਆਂ ਨੇ ਤੇ ਉਹਨਾਂ ਨੂੰ ਸਾਰੇ ਸੁੱਖ ਮਿਲਦੇ ਨੇ ਤੇ ਅੱਜ ਕੱਲ ਨੂੰ ਤੇਗ ਬਾਦ ਨਾਲ ਜੀ ਹਾਜ਼ਰ ਨਜ਼ਰ ਨੇ ਜਿਨ੍ਹਾਂ ਨੇ ਉਹਨਾਂ ਦੇ ਘਰ ਦੇ ਤੁਸੀਂ ਲੈਣੇ ਕੋਈ ਰਸਨਾ ਦੀ ਬੱਚੀ ਲੈਣੀ ਚਾਹੀਦੀ ਸਾਰੇ ਹੀ ਬੋਲੋ ਜੀ ਆ ਵੀ ਕਰੋ ਤੇ ਭਾਈ ਵੀ ਬੋਲੋ ਸਤ ਨਾਮੁ ਆਹੇ ਗਰੂ ਸਤ ਨਾਮੁ ਆਹੇ ਗਰੂ ਸਤ ਨਾਮੁ ਆਹੇ ਦਰਗਾਹੇ ਨਾਮੁ ਆਹੇ ਸਤ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਡੇ ਵਿੱਚ ਪਟਿਆਲਾ ਤੋਂ ਸ੍ਰੀਮਾਨ ਬਾਬਾ ਮਨਮੋਹਨ ਸਿੰਘ ਜੀ ਕਥਾਵਾਚਕ ਸਾਡੇ ਵਿੱਚ ਪਹੁੰਚ ਚੁੱਕੇ ਨੇ ਉਹ ਆਪ ਜੀ ਨੂੰ ਆਪਣੇ ਸ਼ੁਭ ਵਿਚਾਰਾਂ ਨਾਲ ਨਿਹਾਲ ਕਰਨਗੇ ਜਿੰਨੀ ਦੇਰ ਉਹ ਸ਼ੁਰੂ ਕਰਦੇ ਨੇ ਉਨੀ ਦੇਰ ਆਪਣਾ ਨਾਮ ਜਪਦੇ ਆ ਫਿਰ ਉਹਨਾਂ ਦੇ ਵਿਚਾਰ ਸੁਣਨੇ ਬੈਠ ਕੇ ਸਾਰਿਆਂ ਨੇ ਸਤਨਾਮ ਵਾਹਿਗੁਰੂ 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 ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਖੁੱਲੇ ਪੰਡਾਲ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਹੋ ਚੁੱਕੇ ਹਨ ਕੀਰਤਨ ਦੀ ਆਰੰਭਤਾ ਹੋ ਰਹੀ ਹੈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋੜੇ ਉਤਾਰ ਕੇ ਪੰਡਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਸ਼੍ਰੋਮਣੀ ਪੰਥਾਕਾਲੀ ਬੁੱਢਾ ਦਲ ਅਤੇ ਇਸੇ ਤਰ੍ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਇਸੇ ਤਰ੍ਹਾਂ ਗੁਲਾਬ ਚੰਦ ਗਟਾਰੀਆ ਜੀ ਗਵਰਨਰ ਸਾਹਿਬ ਸਮੂਚਾ ਮੰਤਰੀ ਮੰਡਲ ਸਾਰੇ ਪਹੁੰਚੇ ਹੋਏ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਬੜੇ ਪ੍ਰੇਮ ਦੇ ਨਾਲ ਆਓ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ ਸਾਰੇ ਬੜੇ ਪ੍ਰੇਮ ਨਾਲ ਕੀਰਤਨ ਸਰਵਣ ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ ਨਾਰਾਇਣ ਨਰਪਤ ਨਮਸ਼ਕਾਰੇ ਐਸੇ ਗੁਰ ਕੋ ਬਲ ਬਲ ਜਾਈਐ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹ ਤਾਰ ਹੈ ڈاکٹر پگوان سنگھ جی جو سٹیج سیکٹری پہنچے نے آؤ تانواد باہر واہِ گروہ واہِ گروہ واہِ گروہ واہِ گروہ واہِ گروہ ਵਾਹਿਗੁਰੂ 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 ਬਲ ਬਲ ਜਾਵਾਂ ਜੀ ਮੈਂ ਸਿਆ ਗੁਰ ਤੋਂ ਬਲ ਬਲ ਜਾਵਾ ਜੀ ਮੈਂ ਐਸਿਆ ਤੁਰਾਂ ਬਲ ਬਲ ਜਾਵਾ ਜੀ ਮੈਂ ਐ ਤੇ ਆਸਰਾ ਤੁਰਾਂ ਬਲ ਬਲ ਜਾਵਾ ਜੀ ਮੈਂ ਤੇ ਆਸਰਾ ਤੁਰਾਂ ਬਲ ਜਾਵਾ ਜੀ ਮੈਂ ਤੇ ਆਸਰਾ ਤੁਰਾਂ ਬਲ ਬਲ ਜਾਵਾ पल जावा